ਕੋਈ ਨਹੀਂ, ਘੋੜੀ ਨੂੰ ਫੜ ਲੈਂਦੇ ਆ। ਲੱਤ ਨਾ ਮਾਰੇ ਘੋੜੀ।
ਪਰਾਂ ਨੂੰ ਮੋੜ, ਪਰਾਂ ਨੂੰ ਮੋੜ।
ਚੱਲ ਚੱਲ।
ਓਏ ਆ ਪੇਚ ਕਾਟ ਜਾ ਤਾਂ।
ਪੂਰਾ ਮੋੜ ਦੇ ਨੱਕ ਦੀ ਪੂਰਾ। ਸਾਰੇ ਮਗਰੋਂ ਚੌੜ ਚਿੱਟੀ ਆਉਣੀ ਉਰੇ।
ਪੁੱਛਣਾ ਵੀ ਨਹੀਂ ਕਿਸੇ ਨੇ।
ਹਾਂ, ਟੱਲਾ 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 ਲਾ ਕੇ ਘਰੇ ਆਣਗੇ ਤੇਰੇ।
ਹੋਰ ਲਿਆਉਂਗੇ।
ਇਹ ਵੀ ਸ਼ੁਰੂਆਤ ਹੋ ਚੁੱਕੀ ਹੈ
ਇਹਨੂੰ ਰੀੜ ਤੇ ਖੜਾ ਲਓ ਫਿਰ, ਘੋੜੀ ਛੋਟੀ ਹੈ।
ਵੈਲਡਿੰਗ ਦੀ
ਹਾਂ ਓਏ, ਹੋਰ ਰੀੜ ਤੇ ਖੜਾ ਲਓ, ਛੋਟੀ ਹੈ।
ਤੇ ਅਰਥ ਕਰਤਾ ਬਈ। ਨਮਸਕਾਰ ਵੀ ਦੋਸਤੋ, ਤੁਸੀਂ ਦੇਖ ਰਹੇ ਹੋ ਕਿ ਆਪਣੇ ਵਾਲੀਬਾਲ ਗਰਾਊਂਡ ਦੇ ਵਿੱਚ ਸਾਰਿਆਂ ਨੂੰ ਪਹਿਲਾਂ ਸਭ ਨੂੰ ਔਖਾ ਹੈ ਕਿ ਮਿਸਤਰੀ ਨਾਲ ਰਲ ਮਿਲ ਕੇ ਕੰਮ ਕਰਾਉਣ ਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਹ ਟੰਗ ਰੱਖਿਆ ਸੋਲਾਂ ਫੁੱਟ ਤਾਂ।
ਲੈ ਵੀ ਸਾਥੀ ਪਿਆਰੋ, ਕੰਮ ਸ਼ੁਰੂ ਕਰਨ ਤੋਂ ਪਹਿਲਾਂ ਪਰਮਾਤਮਾ ਦਾ, ਵਾਹਿਗੁਰੂ ਦਾ ਨਾਮ ਲੈ ਕੇ ਤੁਸੀਂ ਕੰਮ ਦੀ ਸ਼ੁਰੂਆਤ ਹੋ ਚੁੱਕੀ ਹੈ। ਤੁਸੀਂ ਦੇਖ ਰਹੇ ਹੋ ਜੋ ਕਿ ਵਾਲੀਬਾਲ ਗਰਾਊਂਡ ਦੀ ਤਿਆਰੀ ਚੱਲ ਰਹੀ ਸੀ। ਪਹਿਲਾਂ ਨੌਜਵਾਨਾਂ ਨੇ ਤਿੰਨ ਚਾਰ ਦਿਨ ਪਹਿਲਾਂ ਇਹ ਪਾਈਪਾਂ ਖੜੀਆਂ ਤੇ ਬਜਰੀ ਬੁਜਰੀ ਪਾ ਕੇ ਤਿਆਰ ਕੀਤੀਆਂ ਸੀ ਤੇ ਹੁਣ ਪੰਜ ਛੇ ਦਿਨਾਂ ਬਾਅਦ ਆਪਣੇ ਲਵੇ ਪਹੁੰਚਿਆ ਵੈਲਡਿੰਗ ਵਾਲਾ ਵੀਰ, ਜੋ ਕਿ ਇਹਦੇ ਉੱਪਰਲੀ ਸਾਈਡ ਆਪਾਂ ਲਾਵਾਂਗੇ ਪਾਈਪਾਂ। ਇੱਕ ਇੰਚੀ ਪਾਈਪ ਇਹਦੇ ਆਲੇ ਦੁਆਲੇ ਉੱਪਰ ਜਮਾ ਸਿਖਰ ਤੇ ਲਾਵਾਂਗੇ ਤੇ ਦੂਜੀ ਪਾਈਪ ਆਪਾਂ ਜੋ ਪੌਣਾ ਇੰਚੀ ਹੈ ਉਹ ਦੋ ਨੰਬਰ ਤੇ ਲਾਵਾਂਗੇ। ਤੇ ਮਿਣਤੀ ਦੇ ਹਿਸਾਬ ਨਾਲ ਤਿਆਰੀ ਕਰਦੇ ਹੋਏ ਮਿਣ ਮਿਣ ਕੇ ਪਾਈਪਾਂ ਰੱਖਦੇ ਹੋਏ ਵੈਲਡਿੰਗ ਵਾਲਾ ਵੀਰ ਪਹੁੰਚ ਰਿਹਾ ਤੇ ਦਿਖਾਵਾਂਗੇ ਤੁਹਾਨੂੰ। ਜੇ ਵੀਡੀਓ ਤੁਹਾਡੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦੇ ਰਿਹਾ ਕਰੋ, ਤਾਂ ਕਿ ਤੁਹਾਨੂੰ ਵਾਲੀਬਾਲ ਗਰਾਊਂਡ ਦੀ ਸਾਰੀ ਜਾਣਕਾਰੀ ਦਿਖਾਉਂਦੇ ਰਹੀਏ ਤੇ ਦਿੰਦੇ ਰਹੀਏ ਜੀ। ਇਸ ਤਰ੍ਹਾਂ ਮਿਲ ਕੇ ਪਾਈਪਾਂ ਸਾਰੀਆਂ ਆਲੇ ਦੁਆਲੇ ਰੱਖੀਆਂ ਹੋਈਆਂ ਨੇ ਤੇ ਇਹ ਬਾਰਾਂ ਫੁੱਟੀ ਘੋੜੀ ਲਿਆਂਦੀ ਆ ਦੋਸਤੋ। ਇਸ ਦਾ ਕਿਰਾਇਆ ਜਿਸ ਦਾ ਸੌ ਰੁਪਏ ਇੱਕ ਦਿਨ ਦਾ ਕਿਰਾਇਆ ਇਹ ਬਾਰਾਂ ਫੁੱਟੀ ਘੋੜੀ ਦਾ। ਇਸ ਤੇ ਖੜ ਕੇ ਵੈਲਡਿੰਗ ਉੱਪਰਲੇ ਫਰੰਟ ਤੇ ਹੋ ਜਾਣਾ, ਇਹ ਬਾਹਰ ਰੱਖਿਆ ਦੋ ਪਾਈਪਾਂ ਲਾ ਕੇ।
ਹੋਰ ਲਿਆਉਂਗੇ।
ਇਹ ਵੀ ਸ਼ੁਰੂਆਤ ਹੋ ਚੁੱਕੀ ਹੈ
ਤੁਸੀਂ ਦੇਖ ਰਹੇ ਹੋ ਵਾਲੀਬਾਲ ਦੇ ਗਰਾਊਂਡ ਦੀ ਤਿਆਰੀ।
ਇਹਨੂੰ ਰੀੜ ਤੇ ਖੜਾ ਲਓ ਫਿਰ, ਘੋੜੀ ਛੋਟੀ ਹੈ।
ਵੈਲਡਿੰਗ ਦੀ
ਹਾਂ ਓਏ, ਹੋਰ ਰੀੜ ਤੇ ਖੜਾ ਲਓ, ਛੋਟੀ ਹੈ।
ਤੇ ਅਰਥ ਕਰਤਾ ਬਈ ਵੈਲਡਿੰਗ ਵਾਲੇ ਭਾਈ ਨੇ। ਅਰਥ ਹੋ ਗਏ। ਚੰਗਿਆੜੇ ਢਾ ਦੇ ਚੰਗਿਆੜੇ। ਹੱਥ ਰੱਖੀ ਪਾ ਕੇ ਕਿਸੇ ਦੇ ਨਹੀਂ ਘੋੜੀ ਫੜੀ ਹੋਈ ਥੱਲੋਂ, ਨਾਲੇ ਇੰਨਾ ਦੱਸਦਾ ਮੈਂ ਤੈਨੂੰ। ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ।
ਇਹਦਾ।
ਵੀਰੇ ਅਸੀਂ ਚਾਰ ਪੰਜ ਜਣੇ ਗਰਾਊਂਡ 'ਚ ਫਿਰਦੇ ਆ, ਕੋਈ ਹੋਰ ਵੀ ਆ ਜਾਓ ਯਾਰ। ਯਾਰ ਅਸੀਂ ਕਿਹੜਾ ਚਾਰ ਜਣੇ ਸੈਂਟਰ ਲਾਉਣਾ, ਸੈਂਟਰ ਲਾਉਣ ਵੇਲੇ ਤਾਂ ਭੈਣ ਚੋ ਸਾਰੇ ਮੂਹਰੇ ਹੋਇਆ ਕਰਨੇ। ਉਹ ਮਗੋ ਉਹ ਕਿਹਾ ਕਰੂ ਮੈਂ ਲਾਉਣਾ, ਉਹ ਕਿਹਾ ਕਰੂ ਮੈਂ ਲਾਉਣਾ।
ਕੋਈ ਨਾ।
ਹੁਣ ਪਾਈਪਾਂ ਬਣਾਉਣ ਵਾਲੇ ਵੀ ਦੇਖ ਲਓ ਵੀ ਕਿਹਨੇ ਬਣਾਉਣੀਆਂ ਨੇ।
ਛੇ ਇੰਚ ਤੇ ਵੀਰੇ, ਅੱਧਾ ਫੁੱਟ ਤੇ,
ਕੀ ਗੱਲਾਂ ਗੱਲਾਂ ਮਾਰਨ ਵਾਲੇ।
ਅੱਧਾ ਫੁੱਟ ਤੇ ਲਾ ਦੀ ਵੀਰੇ।
ਆਏਂ ਤਾਂ ਫਿਰ ਕੋਈ ਕਰਕੇ ਰਾਜੀ, ਕੋਈ ਮੂਹਰੇ ਲੱਗ ਕੇ ਰਾਜੀ ਨਹੀਂ ਹੈਗਾ ਐਸੀ ਗੱਲਾਂ।
ਵੀ ਵਿਆਹ ਨਾ ਕੋਈ ਉਧਰੋਂ ਬੱਤੀ ਮੰਗਾਈ ਚੰਗਾ।
ਬੱਤੀ ਹੈਗੀ ਤੀ, ਮੈਂ ਕਹਿਣਾ ਉਹ ਉਹਨੂੰ ਮੰਗਾ ਲਾਂਗੇ ਮੁੰਡੇ ਤੋਂ।
ਛੇ ਇੰਚ ਤੇ ਲਾਤੀ।
ਹੂੰ ਕੋਈ ਨਹੀਂ, ਘੋੜੀ ਨੂੰ ਫੜ ਲਾਂਦੇ ਆ। ਲੱਤ ਨਾ ਮਾਰੇ ਘੋੜੀ।
ਪਰਾਂ ਨੂੰ ਮੋੜ, ਪਰਾਂ ਨੂੰ ਮੋੜ ਇਹਦਾ ਹੋਆ।
ਚੱਲ ਚੱਲ,
ਓਏ ਆ ਪੇਜ ਖੜ ਜਾ ਤਾਂ ਐ ਲਾ ਲਾ।
ਪੂਰਾ ਮੋੜ ਦੇ ਨੱਕ ਦੀ, ਪੂਰਾ ਪੂਰਾ ਮੋੜ ਦੇ।
ਕਿੱਧਰ ਲੈ ਕੇ ਆਣੀ ਹੈ?
ਆਹ ਪਾਈਪ ਕੋਲੇ ਲਿਆਣੀ ਹੈ। ਚੱਲ
ਚੱਲ
ਗਾਂ ਨੂੰ ਫਰੰਟ ਤੇ ਗਾਂ ਨੂੰ ਲੱਗਣੀ ਫੁੱਟ ਫੁੱਟ ਬਾਅਦ ਆ ਇਹ ਦੋ ਇੱਕੇ ਲਈ ਇਹ ਹਾਂ ਫੇਰ ਇੱਥੇ
ਲਵੇ ਰੱਖ, ਲਵੇ ਰੱਖ।
ਬਸ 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 ਬਸ,
ਟਾਇਰ ਮੋੜ ਦੇ, ਹੈਂਡ ਬ੍ਰੇਕ ਲਾ ਦੇ।
ਓਕੇ।
ਫਿਰ ਉਹ ਦੂਰ ਵਾਲਾ ਪੈ ਗਿਆ ਸਿਸਟਮ ਹੈ।
ਚੱਲ ਹੀ ਆਊਗੀ।
ਬੱਬੂ ਸਟਾਰ ਵੀਰ ਜੀ ਪਹੁੰਚ ਗਏ।
ਆਪਣੇ ਡਰਾਈਵਰ ਵਿੱਚ ਆਵੇ। ਹੈਲੋ,
ਇੱਕ ਚ ਅਠਾਰਾਂ ਉੱਨੀ ਲੱਗਣਗੀਆਂ,
ਡਰਾਈਵਰ ਆ
ਅਠਾਰਾਂ ਉੱਨੀ ਪੀਸ ਲੱਗਣਗੇ ਇੱਕ ਚ, ਤਾਂ ਕਿ ਜਾਲ ਵਧੀਆ ਤਰੀਕੇ ਨਾਲ
ਉਹ ਕੰਨੀ ਤੋਂ ਸਟਾਰਟ ਹੋ ਹੈ।
ਇਹ ਜੱਗੀ ਬਸ ਆਪਣੀ ਡਰਾਈਵਰ ਵਿੱਚ ਆਵੇ।
ਬੰਨਿਆ ਜਾ ਸਕੇ।
ਡਰਾਈਵਰ
ਉੱਪਰਲੀ
ਵਿੱਚ ਆ ਜੀ ਯਾਰ।
ਜਿਹੜੀ ਉੱਪਰਲੀ ਪੈਪ ਆ ਨਾ, ਉੱਪਰਲੀ ਮੰਜ਼ਲ ਵਾਲੀ ਪੈਪ ਦੇ ਉੱਪਰ ਬੰਨ ਕੇ
ਉੱਪਰਲੇ ਮੰਜ਼ਿਲ ਤੇ ਪਹੁੰਚਦੇ ਹੋਏ।
ਫਿਰ ਸਰੀਆ ਹੋਰ ਮੰਗਾ ਲੈ ਬਾਈ।
ਕੁੰਡੀਆਂ ਲਾ ਕੇ, ਤਾਂ ਜਿਹੜਾ ਆਲੇ ਦੁਆਲੇ ਸਰੀਆ ਹੈ ਜਾਂ ਜਾਲ ਹੈ ਆਪਣਾ, ਜਾਲ ਬਣਾਵਾਂਗੇ ਤਾਂ ਉਹਨੂੰ ਸਹੀ ਤਰੀਕੇ ਨਾਲ ਬੰਨਿਆ ਜਾ ਸਕੇ।
ਨਮਸਕਾਰ ਵੀ ਦੋਸਤੋ, ਤੁਸੀਂ ਦੇਖ ਰਹੇ ਹੋ ਕਿ ਆਪਣੇ ਵਾਲੀਬਾਲ ਗਰਾਊਂਡ ਦੇ ਵਿੱਚ ਸਾਰਿਆਂ ਨੂੰ ਪਹਿਲਾਂ ਸਭ ਨੂੰ ਔਖਾ ਹੈ ਕਿ ਮਿਸਤਰੀ ਨਾਲ ਰਲ ਮਿਲ ਕੇ ਕੰਮ ਕਰਾਉਣ ਦਾ। ਆਹ ਟੰਗ ਰੱਖਿਆ ਸੋਲਾਂ ਫੁੱਟ ਤਾਹਾਂ, ਆਹ ਦੇਖ ਲਓ ਥੱਲੇ। ਹੋਏ ਕਿਉਂ
ਦੇਖੋ ਫੌਜੀ ਕੀ ਸੇਵਾ ਨਿਭਾ ਰਿਹਾ ਉਧਰ, ਉਹ ਬੰਨੀ ਜਾਂਦਾ ਹੱਥ ਰਣਵੀਰ ਬੈਲਟ ਗਿਆ। ਛੇਤੀ ਫੜ ਲੈ, ਥੱਲੇ ਡਿੱਗੂਗੀ ਮੈਥੋਂ। ਆ ਜਾ ਕੱਦ ਕਿਤੇ ਨੇ
ਹਾਲ ਮੰਦੀ ਨੇ ਦੀ ਉੱਤੇ ਟੰਗਤਾ,
ਦੇਖ ਰਹੇ ਹੋ। ਲੈ ਲੋਹਾ ਓਏ, ਬਹੁਤ ਜੰਗਾੜੀ ਨੇ। ਲੈ ਉਹ ਕਬਾੜੀ ਨੂੰ ਮਿਲ ਗਿਆ ਕਿਦੋਂ? ਕਬਾੜੀ ਨੂੰ ਮਿਲ ਗਿਆ,
ਨਾ ਸਪੇਅਰ ਪਾਰਟ ਵਾਲੇ ਤੋਂ ਮਿਲਿਆ।
ਸਪੇਅਰ ਪਾਰਟ ਤੋਂ ਮਿਲ ਗਿਆ। ਕੈ ਹਜ਼ਾਰ ਕਿਲੋ ਲੈ ਲੈ ਵੀ ਦੋਸਤੋ, ਤੁਸੀਂ ਦੇਖ ਰਹੇ ਹੋ ਜੋ ਕਿ ਪਾਈਪਾਂ ਦੀ ਤਿਆਰੀ ਹੋ ਚੁੱਕੀ ਹੈ। ਦੋ ਤਿੰਨ ਪਾਈਪਾਂ ਬਿੰਨ ਚੁੱਕੇ ਨੇ ਮਿਸਤਰੀ। ਚੱਕ ਬਈ ਨਾਲ ਦੀ ਨਾਲ ਚੱਕ ਦੇ ਪਾਈਪ। ਹਾਂ, ਪੈਪ ਬਿੰਨੀ ਜਾ ਰਹੀ ਹੈ ਨੌਜਵਾਨਾਂ ਵੱਲੋਂ, ਤਰੀਕੇ ਨਾਲ ਕਰਿਆ ਜਾ ਰਿਹਾ ਕੰਮ। ਤਾਂ ਜਿਹੜੇ ਨੌਜਵਾਨ ਉਰੇ ਪਹੁੰਚ ਗਏ ਉਹਨਾਂ ਦੇ ਵੀ ਧੰਨਵਾਦ, ਜਿਹੜੇ ਪਹੁੰਚੇ ਨਹੀਂ ਉਹਨਾਂ ਦਾ ਖਾਸ ਕਰਕੇ ਸਾਡੇ ਵੱਲੋਂ ਬਹੁਤ ਹੀ ਜ਼ਿਆਦਾ ਧੰਨਵਾਦ ਹੈ।
ਕੱਪੜਾ ਲੈ ਲੈਣਾ ਯਾਰ, ਆ ਬੋਰੀ ਫੜਾ ਦੇ ਯਾਰ। ਓਏ ਜੱਗੀ ਯਾਰ, ਤੂੰ ਜਾਣਾ।
ਕਹੀ ਜਾਂਦਾ ਤੂੰ ਕੀ ਤਕਲੀਫ ਹੈ ਤੈਨੂੰ, ਐ ਦੱਸ ਪਹਿਲਾਂ ਤੂੰ ਮੈਨੂੰ ਦੱਸੀ ਮਾੜਾ ਜਿਹਾ।
ਮੈਨੂੰ ਤਾਂ ਕੋਈ ਤਕਲੀਫ ਨਹੀਂ ਹੈਗੀ, ਮੈਂ ਰਾਹ ਰੋਣਾ ਵੀ ਅਸੀਂ ਕਿਹੜਾ ਚਾਰ ਜਣੇ ਫਿਰਦੇ ਆ, ਅਸੀਂ ਕਿਹੜਾ ਘਰੋਂ ਕੱਢੇ ਹੋਏ ਆ ਬਈ।
ਹੂੰ ਹੂੰ ਨਾ, ਅਸੀਂ ਨਹੀਂ ਤੁਹਾਡੇ ਨਾਲ।
ਵੇ ਆਪਾਂ ਆਪਾਂ ਆਪਣੀ ਗੱਲ ਕਰਦਾ ਵੀ ਆਪਾਂ ਆਪਾਂ ਚਾਰ ਜਣੇ ਕਿਹੜੇ ਬੰਨੇ ਹੋਏ, ਆਪਾਂ ਕਿਹੜਾ ਜ਼ਿਆਦਾ ਖੇਡਣਾ।
ਚਲੋ। ਚਾਰ ਜਣਾਂ ਦੇ ਬਹੁਤ ਆ, ਆਪਾਂ ਸਾਰਿਆਂ ਦਾ। ਤੈਨੂੰ ਸਰਪੰਚੀ ਦੇਣੀ ਆਉਣ ਵਾਲੇ ਸਮੇਂ 'ਚ।
ਨਹੀਂ, ਮੈਂ ਤਾਂ ਲੈਂਦਾ ਨਹੀਂ, ਮੇਰਾ ਭੈਣ ਚ ਪ੍ਰਧਾਨ ਕੀ ਮੈਂਬਰੀ ਨੀ ਲੈਂਦਾ ਹੈਗਾ ਜਿੱਦਾਂ।
ਵੋਟਾਂ ਘਟਦਾ ਦੇਖਿਆ ਕਿ।